ਇਤਿਹਾਸ 'ਤੇ ਨਿਗਾਹ ਮਾਰੀਏ ਤਾਂ ਆਪਣੇ ਸਾਹਮਣੇ ਇੱਕ ਇਤਿਹਾਸ ਦਾ ਇੱਕ ਜਿਹੜਾ ਪੰਨਾ ਆਪਾਂ ਖੋਲ੍ਹਦੇ ਹਾਂ ਤਾਂ ਕਾਮਾਗਾਟਾਮਾਰੂ ਘਟਨਾ ਦਾ ਜਿਹੜਾ ਜ਼ਿਕਰ ਆਉਂਦਾ। ਕਾਮਾਗਾਟਾਮਾਰੂ ਇੱਕ ਜਹਾਜ਼ ਸੀ ਜਿਹੜਾ ਕਿ ਭਾਰਤੀਆਂ ਨੂੰ ਲੈ ਕੇ ਕੈਨੇਡਾ ਦੇ ਵਿੱਚ ਗਿਆ ਸੀ। ਕੈਨੇਡਾ ਦੇ ਵਿੱਚ ਜਦੋਂ ਆਪਣੇ ਲੋਕਾਂ ਨੂੰ ਬਰਾਬਰ ਦੇ ਅਧਿਕਾਰ ਨਹੀਂ ਸੀਗੇ, ਉੱਥੇ ਦੀ ਜਿਹੜੀ ਗੌਰਮੈਂਟ ਸੀ ਉਹ ਧੱਕਾ ਕਰਦੀ ਸੀ, ਤਾਂ ਸਾਰੀ ਦੁਨੀਆ 'ਤੇ ਇੱਕ ਤਰ੍ਹਾਂ ਦੇ ਨਾਲ ਬ੍ਰਿਟਿਸ਼ ਦਾ ਰਾਜ ਸੀਗਾ, ਜਿਨ੍ਹਾਂ ਦਾ ਸੂਰਜ ਕਿਤੇ ਨਹੀਂ ਛਿਪਦਾ ਸੀਗਾ। ਸੋ ਪੰਜਾਬੀਆਂ ਨੇ ਖਾਸ ਕਰ ਇੱਕ ਹੰਭਲਾ ਮਾਰਿਆ ਕਿ ਕਿਉਂ ਨਾ ਇੱਥੇ ਜਦੋਂ ਗਿਣਤੀ ਦਿਨ ਬ ਦਿਨ ਘਟਦੀ ਜਾ ਰਹੀ ਸੀ ਕੈਨੇਡਾ ਦੇ ਵਿੱਚ ਕਿ ਆਪਣਾ ਜਿਹੜਾ ਰਾਜ ਸਥਾਪਿਤ ਨਹੀਂ ਹੋਣਾ ਜਾਂ ਆਪਣੇ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਹੋਣੀਆਂ, ਆਪਾਂ ਸਾਰੀ ਉਮਰ ਲੇਬਰ ਕਰਦੇ ਹੀ ਰਹਿ ਜਾਂਗੇ। ਉਹ ਉਹ ਮੰਗਾਂ ਨੂੰ ਪੂਰੀਆਂ ਕਰਨ ਦੇ ਲਈ ਜਿਹੜਾ ਸੰਘਰਸ਼ ਕਰਿਆ ਗਿਆ ਸੀ, ਉਸ ਦੇ ਤਹਿਤ ਜਦੋਂ ਸੰਘਰਸ਼ਾਂ ਦੇ ਵਿੱਚ ਇੱਕ ਜਹਾਜ਼, ਜਿਸ ਜਹਾਜ਼ ਦਾ ਨਾਮ ਸੀ ਕਾਮਾਗਾਟਾਮਾਰੂ, ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਵਿੱਚ ਹਾਂਗਕਾਂਗ ਤੋਂ ਚੱਲ ਕੇ ਕੈਨੇਡਾ ਦੀ ਵੈਨਕੂਵਰ ਸ਼ਹਿਰ ਪਹੁੰਚਿਆ ਸੀ। ਜਦੋਂ ਇਹ ਜਹਾਜ਼ ਚੱਲਿਆ ਸੀਗਾ ਤਾਂ ਬ੍ਰਿਟਿਸ਼ ਸਰਕਾਰ ਨੇ ਬਹੁਤ ਜ਼ੋਰ ਲਾਏ ਕਿ ਇਹ ਜਹਾਜ਼ ਇੱਥੇ ਪਹੁੰਚੇ ਨਾ ਤੇ ਜਿਹੜੇ ਇਹਦੇ ਯਾਤਰੀ ਸੀ ਉਹ ਬਿਨਾਂ ਉਤਰਨ ਤੋਂ ਭੁੱਖ ਤਿਹਾਏ ਤੇ ਜ਼ੁਲਮ ਸਹਿੰਦੇ ਹੋਏ ਉੱਥੇ ਪਹੁੰਚੇ ਸੀਗੇ। ਉੱਥੇ ਕਾਨੂੰਨੀ ਕਾਰਵਾਈਆਂ ਦੇ ਵਿੱਚ ਵੀ ਜਿਹੜੇ ਸੁਣਵਾਈ ਸੀਗੀ ਉਹ ਪੰਜਾਬੀਆਂ ਦੀ ਨਹੀਂ ਹੋਈ ਸੀਗੀ। ਉਹ ਸਾਰਾ ਜਿਹੜਾ ਦ੍ਰਿਸ਼ ਸੀਗਾ ਉਹ ਅੱਜ ਇੱਕ ਫਿਲਮ ਦੇ ਰੂਪ ਵਿੱਚ ਤਰਸੇਮ ਜੱਸੜ ਉਹਨਾਂ ਦੀ ਟੀਮ ਨੇ ਫਿਲਮਾਇਆ। ਫਿਲਮ ਦਾ ਨਾਮ ਆ ਗੁਰੂ ਨਾਨਕ ਜਹਾਜ਼। ਬਹੁਤ ਹੀ ਜਿਹੜੀ ਸੰਜੀਦਗੀ ਨਾਲ ਫਿਲਮ ਬਣਾਈ ਗਈ ਆ, ਬਹੁਤ ਸੋਹਣਾ ਵਿਸ਼ਾ ਇਹਦੇ ਵਿੱਚ ਜਿਹੜਾ ਇਹਨਾਂ ਨੇ ਫਿਲਮਾਇਆ ਤੇ ਦੇਖਣ ਵਾਲੀ ਫਿਲਮ ਆ ਪਰਿਵਾਰਾਂ ਦੇ ਨਾਲ, ਖਾਸ ਕਰ ਬੱਚਿਆਂ ਨੂੰ ਜਿਹੜੇ ਹਿਸਟਰੀ ਦੇ ਸਟੂਡੈਂਟ ਨੇ ਜਾਂ ਬਣਨਾ ਚਾਹੁੰਦੇ ਆ, ਹਿਸਟਰੀ ਰੱਖਣੀ ਚਾਹੁੰਦੇ ਆ, ਆਪਣੇ ਇਤਿਹਾਸ ਦਾ ਜਿਹੜਾ ਇੱਕ ਆਪਾਂ ਪੜ੍ਹਨ ਦੀ ਰੁਚੀ ਥੋੜ੍ਹੀ ਜਿਹੀ ਘਟਾ ਲਈ ਤੇ ਫਿਲਮ ਦੇ ਰੂਪ ਵਿੱਚ ਦਿਖਾਇਆ ਗਿਆ। ਜ਼ਰੂਰ ਦੇਖ ਕੇ ਆਇਓ ਸਿਨੇਮਾ ਘਰਾਂ ਦੇ ਵਿੱਚ ਗੁਰੂ ਨਾਨਕ ਜਹਾਜ਼ ਫਿਲਮ ਆ ਜਿਹੜੀ ਕਾਮਾਗਾਟਾਮਾਰੂ ਦੁਖਾਂਤ ਤੇ ਸ਼ਹੀਦ ਹੋਏ ਨੇ ਜਿਹੜੇ ਪੰਜਾਬੀ ਤੇ ਇੰਡੀਅਨ ਭਾਰਤੀ ਜਿਹੜੇ ਸ਼ਹੀਦ ਹੋਏ ਨੇ, ਜ਼ਖਮੀ ਹੋਏ ਨੇ, ਕੀ ਕੀ ਸੰਘਰਸ਼ ਝੱਲਿਆ, ਕਿਵੇਂ ਅੱਜ ਕੈਨੇਡਾ ਦੇ ਵਿੱਚ ਜਿਹੜੀ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸੀਗਾ ਜਿਹੜਾ ਕੈਨੇਡਾ ਦਾ, ਉਹਨੇ ਪਿਛਲੀ ਪਾਰਲੀਮੈਂਟ ਦੇ ਵਿੱਚ ਉਸ ਘਟਨਾ ਦੀ ਮਾਫੀ ਮੰਗੀ ਆ
Today I rise in this House to offer an apology on behalf of the Government of Canada for our role in the Komagata Maru incident.
ਤੇ ਉੱਥੇ ਯਾਦਗਾਰ ਬਣੀ ਹੋਈ ਆ। ਬਕਾਇਦਾ ਸਾਰੇ ਜਿਹੜੇ ਸ਼ਹੀਦ ਤੇ ਜ਼ਖਮੀ ਤੇ ਸਿੰਘ ਹੋਏ ਨੇ ਉਹਨਾਂ ਦੀ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਫਿਲਮ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਗਿਆ। ਫਿਲਮ ਦਾ ਨਾਮ ਹੈ ਜੀ ਗੁਰੂ ਨਾਨਕ ਜਹਾਜ਼। ਅਸੀਂ ਅੱਜ ਵੇਖ ਕੇ ਆਏ ਫਿਲਮ, ਬਹੁਤ ਲੋਕਾਂ ਦਾ ਰਿਸਪੌਂਸ ਆ, ਹਾਊਸ ਫੁੱਲ ਜਾ ਰਹੇ ਨੇ। ਆਪ ਆਪ ਤੇ ਆਪਣੇ ਬੱਚਿਆਂ ਨੂੰ ਫਿਲਮ ਜ਼ਰੂਰ ਦਿਖਾ ਕੇ ਆਓ ਜੀ। ਧੰਨਵਾਦ।